ਸਾਲ ਤੋਂ ਜੁੜੇ ਹੋਏ ਆ, ਪਰ ਆਪਾਂ ਇਹ ਕਹਿੰਦੇ ਆ ਵੀ ਅਫਸਰਾਂ ਦੇ ਨਾਲ ਜਾ ਕੇ ਮੀਟਿੰਗ ਕਰੋ, ਉਹ ਆਪੇ ਆਪਦੇ ਢੰਗ ਦੇ ਨਾਲ ਕਰਨਗੇ ਕੰਮ। ਜੇ ਕੋਈ ਇਹਨਾਂ 'ਚ ਕ੍ਰਿਮੀਨਲ ਹੋਊਗਾ, ਅਸੀਂ ਫੜਾਂਗੇ ਉਹਨਾਂ ਨੂੰ।
rehdi ਨਹੀਂ ਲੱਗਣ ਦਿੰਦੇ ਆਪਣੇ ਪੰਜਾਬੀ ਬੰਦੇ ਦੀ। ਉੱਥੇ ਅਸੀਂ ਖੜੇ ਸੀਗੇ ਬਾਬਾ ਜੀ, ਤੇ ਆਪਾਂ ਫਿਰ ਜਿਹੜੇ ਨਹੀਂ ਸੀ ਲੱਗਣ ਦਿੰਦੇ parwasi, ਆਪਾਂ ਉਹਦੇ ਨਾਲ ਉਹਦੀ rehdi ਲਵਾਈ, ਠੀਕ ਹੈ ਜੀ। ਤੇ ਫਿਰ ਆਪਣੇ ਸਿੰਘ ਆਏ ਕੋਈ ਦੋ ਚਾਰ ਜਣੇ ਸੀ, ਚਾਰ ਬਾਬੇ ਹੁਣੀ, ਤੇ ਉਹ ਆ ਕੇ ਉਹਨਾਂ ਦਾ ਸਾਥ ਦੇਣ ਲੱਗ ਪਏ। ਆ ਰੇਹੜੀਆਂ ਇਹਨਾਂ ਦੀਆਂ ਚੁਕਾਉਣ ਡਏ ਆ, ਜੇ ਸਾਡੀ ਨੂੰ ਲੱਗਣ ਦਿੱਤੀ, ਅਸੀਂ ਅੱਜ ਆਪਣੀ ਆਈ ਤੇ ਆਏ ਆ ਵੀ ਅਸੀਂ ਵੀ ਚੁਕਾ ਦਿੰਦੇ ਫਿਰ ਇਹਨਾਂ ਦੀਆਂ ਰੇਹੜੀਆਂ ਹਨਾ, ਤੇ ਸਾਡੀ ਨੂੰ ਤੁਸੀਂ ਲੱਗਣ ਦੇਣ ਦੀ। ਤੇ ਅੱਜ ਆ ਕੇ ਸਾਨੂੰ ਪੁਲਿਸ ਹੁਣੀ ਰੋਕ ਰਹੇ ਆ ਵੀ ਨਹੀਂ, ਏਦਾਂ ਨਾ ਕਰੋ, ਕਾਨੂੰਨ ਦੇ ਹੱਥ ਆ।
ਭਈਏ ਭਈਏ ਉਹਦੇ ਨਾਲ ਜਿੱਤਦੇ ਸੀ, ਕਹਿੰਦੇ rehdi ਨਹੀਂ ਲੱਗਣ ਦੇਣੀ ਗੀ। ਸੁਲਤਾਨਪੁਰ ਦੇ ਵਿੱਚ ਭਈਆਂ ਦੀ ਰੇਹੜੀਆਂ ਚੁਕਾਉਣ ਆਏ ਆ, ਪੁਲਿਸ ਪ੍ਰਸ਼ਾਸਨ ਉਹਨਾਂ ਦਾ ਸਾਥ ਦੇ ਰਿਹਾ, ਕਹਿੰਦੇ ਨਹੀਂ ਚੱਕਣ ਦੇਣੀਆਂ।
ਜੇ ਕੋਈ ਬੰਦਾ ਕ੍ਰਿਮੀਨਲ ਹੈਗਾ ਜਾਂ ਜੇ ਕੋਈ ਬੰਦਾ ਦਾ ਕੋਈ ਜੁਰਮ ਬਣਦਾ ਹੋਵੇ, ਉਹ ਤੇ ਅਸੀਂ ਕਾਨੂੰਨ ਮੁਤਾਬਕ ਕਾਰਵਾਈ ਕਰਾਂਗੇ।
ਪ੍ਰਸ਼ਾਸਨ ਅੱਜ ਸਾਨੂੰ ਕਾਨੂੰਨ ਦੱਸ ਰਿਹਾ ਵਾ ਵੀ ਆਪਾਂ ਕਾਨੂੰਨ ਦੇ ਹਿਸਾਬ ਨਾਲ ਕੰਮ ਚੱਲਾਂਗੇ। ਜਦੋਂ ਰੋਜ਼ਾਨਾ ਕੋਈ ਰੇਪ ਹੁੰਦਾ, ਕੋਈ ਮਾਰ ਦਿੰਦੇ ਆ, ਦੋ ਪੰਜਾਬੀ ਮੁੰਡਿਆਂ ਨੂੰ ਗੋਲੀ ਮਾਰ ਕੇ ਮਾਰ ਦਿੱਤਾ ਗਿਆ। ਇਹ ਰੋਜ਼ ਕੁਛ ਨਾ ਕੁਛ ਘਟਨਾ ਵੱਧਦੀ ਆ, ਰੋਜ਼ ਕਰਦੇ ਆ। ਉਦੋਂ ਪ੍ਰਸ਼ਾਸਨ ਨੂੰ ਕੁਛ ਨਹੀਂ ਦਿਖਦਾ। ਉਦੋਂ ਨਾ ਤਾਂ ਕੋਈ ਕਾਰਵਾਈ ਹੁੰਦੀ ਆ, ਨਾ ਉਹ ਬੰਦੇ ਵੀ ਨਹੀਂ ਲੱਭਦੇ ਸਾਨੂੰ ਜਿਹੜੇ ਕਰਦੇ ਆ।
ਪ੍ਰਵਾਸੀਆਂ ਦੀਆਂ ਰੇਹੜੀਆਂ ਹਟਾਉਣ ਨੂੰ ਲੈ ਕੇ ਹੰਗਾਮਾ ਹੋਇਆ ਹੈ। sultanpur lodhi ਵਿਖੇ ਕੁਝ ਲੋਕਾਂ ਦੀ ਪੁਲਿਸ ਦੇ ਨਾਲ ਤਿੱਖੀ ਬਹਿਸ ਵੀ ਹੋਈ ਹੈ। ਦੱਸ ਦਈਏ ਕਿ ਤਲਵੰਡੀ ਚੌਧਰੀਆਂ ਰੋਡ ਦੀ ਇਹ ਵੀਡੀਓ ਆ, ਜਿੱਥੇ ਪ੍ਰਵਾਸੀਆਂ ਦੀਆਂ ਰੇਹੜੀਆਂ ਹਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਪਰ ਮੌਕੇ ਦੇ ਉੱਤੇ ਹੀ ਪੁਲਿਸ ਪ੍ਰਸ਼ਾਸਨ ਪਹੁੰਚ ਗਿਆ ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਉਹ ਇਸ ਤਰੀਕੇ ਦੇ ਨਾਲ ਰੇਹੜੀਆਂ ਨਹੀਂ ਹਟਾ ਸਕਦੇ। ਪਰ ਉਧਰ ਕੁਝ ਚਸ਼ਮਦੀਦ ਨੌਜਵਾਨਾਂ ਨੇ ਦੱਸਿਆ ਕਿ ਪ੍ਰਵਾਸੀਆਂ ਦੇ ਵੱਲੋਂ ਇੱਕ ਪੰਜਾਬੀ ਦੀ rehdi ਨਹੀਂ ਲੱਗਣ ਦਿੱਤੀ ਜਾ ਰਹੀ ਸੀ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਪੰਜਾਬੀ ਦੀ rehdi ਲਗਵਾਈ ਗਈ। ਪ੍ਰਵਾਸੀਆਂ ਦੇ ਵੱਲੋਂ ਰੋਕਿਆ ਜਾ ਰਿਹਾ ਸੀ। ਤੁਹਾਨੂੰ ਦੱਸ ਦਈਏ ਕਿ ਇਹਨਾਂ ਲੋਕਾਂ ਦੇ ਇਹ ਵੀ ਇਲਜ਼ਾਮ ਨੇ ਕਿ ਪ੍ਰਸ਼ਾਸਨ ਦੇ ਵੱਲੋਂ ਵੀ ਉਲਟਾ ਪ੍ਰਵਾਸੀਆਂ ਦਾ ਸਾਥ ਦਿੱਤਾ ਗਿਆ ਤੇ ਉਹਨਾਂ ਨੂੰ ਗਲਤ ਠਹਿਰਾਉਣ ਦੀ ਕੋਸ਼ਿਸ਼ ਕੀਤੀ ਗਈ। ਦੱਸ ਦਈਏ ਕਿ sultanpur lodhi ਦੀਆਂ ਇਹ ਤਸਵੀਰਾਂ ਨੇ, ਜਿੱਥੇ ਰੇਹੜੀਆਂ ਹਟਾਉਣ ਨੂੰ ਲੈ ਕੇ, ਪ੍ਰਵਾਸੀਆਂ ਦੀਆਂ ਰੇਹੜੀਆਂ ਹਟਾਉਣ ਨੂੰ ਲੈ ਕੇ ਇਹ ਬਹਿਸਬਾਜ਼ੀ ਦੇਖਣ ਨੂੰ ਮਿਲੀ ਹੈ।
ਮੈਂ ਲੋਕਲ ਹੀ ਆ, ਇੱਥੋਂ ਰਹਿਣ ਵਾਲਾ, ਠੀਕ ਹੈ ਜੀ।
ਕੀ ਨਾਮ ਤੁਹਾਡਾ ਜੀ?
ਜਸਕਰਨ ਸਿੰਘ।
ਹਾਂਜੀ, ਕੀ ਮਸਲਾ ਕੀ ਹੋਇਆ?
ਮਸਲਾ ਸਰ ਜੀ ਮੈਂ ਤੁਹਾਨੂੰ ਦੱਸਦਾ ਨਾ, ਪਰਸੋਂ ਦੀ ਗੱਲ ਆ, ਹੋ ਗਏ ਪਰਸੋਂ ਦੀ ਗੱਲ ਆ, ਤੇ ਨਾ ਇੱਥੇ rehdi ਨਹੀਂ ਲੱਗਣ ਦਿੰਦੇ ਆਪਣੇ ਪੰਜਾਬੀ ਬੰਦੇ ਦੀ। ਤੇ ਉਹ ਬੰਦਾ ਬਾਬਾ ਜੀ ਆਪਣੀ rehdi ਛੱਡ ਕੇ ਸਭ ਕੁਝ ਚੱਲਾ ਸੀ, ਕਹਿੰਦਾ ਜਦ ਮੇਰੇ ਆਪਣੇ ਬੰਦੇ ਨਹੀਂ ਸਾਥ ਦੇਣ ਤੇ ਮੈਂ ਕਿਸੇ ਤੋਂ ਕੀ ਮੰਗ ਕਰਨੀ। ਉੱਥੇ ਅਸੀਂ ਖੜੇ ਸੀਗੇ ਬਾਬਾ ਜੀ, ਤੇ ਆਪਾਂ ਫਿਰ ਜਿਹੜੇ ਨਹੀਂ ਸੀ ਲੱਗਣ ਦਿੰਦੇ parwasi, ਆਪਾਂ ਉਹਦੇ ਨਾਲ ਉਹਦੀ rehdi ਲਵਾਈ, ਠੀਕ ਹੈ ਜੀ। ਤੇ ਫਿਰ ਆਪਣੇ ਸਿੰਘ ਆਏ ਕੋਈ ਦੋ ਚਾਰ ਜਣੇ ਸੀ, ਚਾਰ ਬਾਬੇ ਹੁਣੀ, ਤੇ ਉਹ ਆ ਕੇ ਉਹਨਾਂ ਦਾ ਸਾਥ ਦੇਣ ਲੱਗ ਪਏ ਵੀ ਉਹ ਇਹਨਾਂ ਨੂੰ 5 ਸਾਲ ਹੋ ਗਏ, 7 ਸਾਲ ਹੋ ਗਏ rehdi ਲਾਉਂਦਿਆਂ ਨੂੰ, ਵੀ ਆਪਣਾ ਬੰਦਾ ਜੇ ਹੁਣ ਕੋਈ ਲਾਉਣ ਲੱਗ ਪਏ ਹਟ ਜਵੇ, ਪਹਿਲਾਂ 5 ਸਾਲ ਹੋਵੇ ਉਹਨੂੰ।
ਉਹ ਵੀ ਅੱਜ ਲੱਗਾ ਵਾ, ਉਹਨੂੰ ਵੀ 5 ਸਾਲ ਹੋ ਜਾਣਗੇ, ਉਹਨੂੰ ਮੌਕਾ ਤਾਂ ਦਵੋ। ਹਾਂ ਗੱਲ ਹੋਈ ਬਾਬਾ ਜੀ, ਫਿਰ ਜੇ ਅੱਜ ਅਸੀਂ ਰੇਹੜੀਆਂ ਇਹਨਾਂ ਦੀਆਂ ਚੁਕਾਉਣ ਦੇ ਆ, ਜੇ ਸਾਡੀ ਨੂੰ ਲੱਗਣ ਦਿੱਤੀ, ਅਸੀਂ ਅੱਜ ਆਪਣੀ ਆਈ ਤੇ ਆਏ ਆ ਵੀ ਅਸੀਂ ਵੀ ਚੁਕਾ ਦਿੰਦੇ ਫਿਰ ਇਹਨਾਂ ਦੀਆਂ ਰੇਹੜੀਆਂ ਹਨਾ, ਜੇ ਸਾਡੀ ਨੂੰ ਤੁਸੀਂ ਲੱਗਣ ਦੇਣ ਦੀ। ਤੇ ਅੱਜ ਆ ਕੇ ਸਾਨੂੰ ਪੁਲਿਸ ਹੁਣੀ ਰੋਕ ਰਹੇ ਆ ਵੀ ਨਹੀਂ, ਇਦਾਂ ਨਾ ਕਰੋ, ਕਾਨੂੰਨ ਦੇ ਹੱਥ ਆ। ਹੁਣ ਕੱਲ ਉੱਥੇ ਲਵਾਉਣ ਤੇ ਸੀ, ਉਹਨਾਂ ਪੰਜਾਬੀ ਨਾਲ ਲੜੇ ਬੰਦੇ, ਧੱਕਾ ਕੀਤਾ ਤਿੰਨਾਂ ਚਾਰ ਨੇ, ਉਦੋਂ ਪੁਲਿਸ ਕਿੱਥੇ ਸੀਗੀ?
ਬਾਬਾ ਜੀ, ਕੀ ਤੁਹਾਡਾ ਨਾਮ ਆ ਤੇ ਕੀ ਮਸਲਾ ਕੀ ਬਣਿਆ?
ਨਾਮ ਮੇਰਾ ਕਰਨਵੀਰ ਸਿੰਘ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦੇ ਆ। ਬੇਨਤੀ ਇਹ ਆ ਜੀ, punjabi ਸਿੰਘਾਂ ਦੀਆਂ ਰੇਹੜੀਆਂ ਨਹੀਂ ਲੱਗਣ ਦਿੰਦੇ ਸੀਗੇ ਇੱਥੇ ਸੁਲਤਾਨਪੁਰ ਦੇ ਵਿੱਚ। ਭਈਏ ਉਹਦੇ ਨਾਲ ਜਿੱਤਦੇ ਸੀ, ਕਹਿੰਦੇ rehdi ਨਹੀਂ ਲੱਗਣ ਦੇਣੀ ਗੀ। ਸੁਲਤਾਨਪੁਰ ਦੇ ਵਿੱਚ ਭਈਆਂ ਦੀ ਰੇਹੜੀਆਂ ਚੁਕਾਉਣ ਆਏ ਆ, ਪੁਲਿਸ ਪ੍ਰਸ਼ਾਸਨ ਉਹਨਾਂ ਦਾ ਸਾਥ ਦੇ ਰਿਹਾ, ਕਹਿੰਦੇ ਨਹੀਂ ਚੱਕਣ ਦੇਣੀਆਂ।
ਉਸੇ ਵੇਲੇ ਬਾਬਾ ਜੀ ਲਾ ਲਈਆਂ।
ਉਸੇ ਪਹਿਲਾਂ ਹੀ ਰੇਹੜੀਆਂ ਚੁਕਾਈਆਂ ਪੁਲਿਸ ਭਈਆਂ ਦੀਆਂ, ਸਾਰੇ ਉਹਨਾਂ ਨੇ ਛਤਰੀਆਂ ਇਕੱਠੀਆਂ ਕਰੀਆਂ, ਸਮਾਨ ਚੱਕ ਲਿਆ। ਬਾਅਦ ਵਿੱਚ ਜਦੋਂ ਪੁਲਿਸ ਵਾਲੇ ਆ ਰਹੇ ਆ, ਫਿਰ ਉਹਨਾਂ ਨੇ ਉਸੇ ਵੇਲੇ ਲਾ ਰਹੀਆਂ ਵਾ।
ਕੀ ਮੰਗ ਕਰਦੇ ਪ੍ਰਸ਼ਾਸਨ?
ਮੰਗ ਪ੍ਰਸ਼ਾਸਨ ਕੋਲ ਇਹ ਕਰਦੇ ਆ ਵੀ ਭਈਆਂ ਨੂੰ ਇੱਥੋਂ ਕੱਢੋ। ਅੱਜ ਫਿਰ ਲੁਧਿਆਣੇ ਦੇ ਵਿੱਚ 4 ਸਾਲ ਦੀ ਬੱਚੀ ਨਾਲ ਰੇਪ ਹੋਇਆ, ਉੱਥੇ ਕੀ ਕਰ ਲਿਆ? ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਕਰਨਵੀਰ ਸਿੰਘ, sultanpur lodhi ਦਾ ਮਸਲਾ, sultanpur lodhi ਦਾ ਵਸਨੀਕ ਆ ਮੈਂ ਜੀ। ਪੰਜਾਬੀਆਂ ਦੀਆਂ ਰੇਹੜੀਆਂ ਲੱਗਣ ਤੋਂ parwasi ਨਾ ਕਰਦੇ ਸੀਗੇ, parwasi ਉਹਦੇ ਨਾਲ ਜਿਹਦੇ ਵੀ ਵੀਰ ਨਾਲ punjabi ਦੀ rehdi ਲੱਗੀ। ਉਸ ਤੋਂ ਬਾਅਦ ਜਦੋਂ ਪੁਲਿਸ ਆਉਂਦੀ ਆ, ਅੱਜ ਸੁਲਤਾਨਪੁਰ ਦੇ ਵਿੱਚ ਬੜੇ ਸਿੰਘ ਇਕੱਠੇ ਹੋ ਰਹੇ ਆ, ਸਾਰਿਆਂ ਨੇ ਇਹਨਾਂ ਦੀਆਂ ਰੇਹੜੀਆਂ ਪ੍ਰਵਾਸੀਆਂ ਦੀਆਂ ਚੁਕਾਈਆਂ। ਜਦ ਕਿ ਪੁਲਿਸ ਆ ਗਈ, ਉਹਨਾਂ ਨੇ ਫਿਰ ਰੇਹੜੀਆਂ ਲਾ ਲਈਆਂ। ਉੱਤੋਂ ਪੁਲਿਸ ਵਾਲੇ ਕਹਿ ਰਹੇ ਆ ਜਿਹੜਾ ਕ੍ਰਿਮੀਨਲ ਆਊਗਾ ਉਹਨੂੰ ਫੜਾਂਗੇ ਜੀ। ਕੀ ਗੱਲ, ਜਿਨ੍ਹਾਂ ਨੇ ਰੇਪ ਕੀਤਾ ਉਹ ਪਹਿਲਾਂ ਕ੍ਰਿਮੀਨਲ ਸੀਗੇ? ਅੱਜ ਦੇ ਦਿਨ 4 ਸਾਲ ਦੀ ਬੱਚੀ ਲੁਧਿਆਣੇ ਜਿਹੜਾ ਰੇਪ ਹੋਇਆ, ਉਹ ਕ੍ਰਿਮੀਨਲ ਸੀ ਪਹਿਲਾਂ? ਇਹ ਕਹਿੰਦੇ ਆ ਜਿਹੜੇ ਕ੍ਰਿਮੀਨਲ ਹੋਣਗੇ ਉਹਨਾਂ ਨੂੰ ਫੜਾਂਗੇ। ਪ੍ਰਸ਼ਾਸਨ ਇਹ ਕਹਿ ਰਿਹਾ ਸਾਡਾ ਵੀ ਜਿਹੜੇ ਕ੍ਰਿਮੀਨਲ ਹੋਣਗੇ ਉਹਨਾਂ ਨੂੰ ਫੜਾਂਗੇ। ਅੱਜ ਦੇ ਸਮੇਂ 'ਚ ਜਿਹੜੇ ਇੱਥੇ ਦੇਖ ਰਹੇ ਇਹਨਾਂ 'ਚੋਂ ਹੈ ਕੋਈ ਕ੍ਰਿਮੀਨਲ? ਕੱਲ ਦਾ ਕੀ ਪਤਾ ਕੀ ਕਰ ਦੇਣਗੇ। ਸਭ ਤੋਂ ਜ਼ਿਆਦਾ ਕੰਮ ਭਈਆਂ ਦਾ, ਜਦੋਂ ਪਹਿਲਾਂ ਮੁੰਡਾ ਉਹਨੂੰ ਮਾਰਿਆ ਕਿੰਨੇ ਬੁਰੇ ਤਰੀਕੇ ਨਾਲ, ਫਿਰ ਇਹਨਾਂ ਨੇ ਕੇਸ ਉਹਨਾਂ ਰੇਪ ਕਰਕੇ।
ਹਰਪ੍ਰੀਤ ਸਿੰਘ ਨਾਮ ਆ। ਹਾਂਜੀ, ਮੈਂ ਲੋਕਲ ਇੱਥੋਂ ਦਾ ਰਹਿਣ ਵਾਲਾ ਵਾਂ। ਪ੍ਰਸ਼ਾਸਨ ਅੱਜ ਸਾਨੂੰ ਕਾਨੂੰਨ ਦੱਸ ਰਿਹਾ ਵਾ ਵੀ ਆਪਾਂ ਕਾਨੂੰਨ ਦੇ ਹਿਸਾਬ ਨਾਲ ਕੰਮ ਚੱਲਾਂਗੇ। ਜਦੋਂ ਰੋਜ਼ਾਨਾ ਕੋਈ ਰੇਪ ਹੁੰਦਾ, ਕੋਈ ਮਾਰ ਦਿੰਦੇ ਆ, ਦੋ ਪੰਜਾਬੀ ਮੁੰਡਿਆਂ ਨੂੰ ਗੋਲੀ ਮਾਰ ਕੇ ਮਾਰ ਦਿੱਤਾ ਗਿਆ। ਇਹ ਰੋਜ਼ ਕੁਛ ਨਾ ਕੁਛ ਘਟਨਾ ਵੱਧਦੀ ਆ, ਰੋਜ਼ ਕਰਦੇ ਆ। ਉਦੋਂ ਪ੍ਰਸ਼ਾਸਨ ਨੂੰ ਕੁਛ ਨਹੀਂ ਦਿਖਦਾ। ਉਦੋਂ ਨਾ ਤਾਂ ਕੋਈ ਕਾਰਵਾਈ ਹੁੰਦੀ ਆ, ਨਾ ਉਹ ਬੰਦੇ ਵੀ ਨਹੀਂ ਲੱਭਦੇ ਸਾਨੂੰ ਜਿਹੜੇ ਕਰਦੇ ਆ। ਕਿਸੇ ਕੁੜੀ ਦਾ ਰੇਪ ਹੋ ਗਿਆ, 4 ਸਾਲ ਦੀ ਬੱਚੀ ਦਾ ਰੇਪ ਹੋ ਗਿਆ, ਕੀ ਹੁੰਦੀ 4 ਸਾਲ ਦੀ ਬੱਚੀ ਜਿਨ੍ਹਾਂ ਦਾ ਰੇਪ ਹੁੰਦਾ? ਇਹ ਹੱਦ ਤੋਂ ਵੱਧ ਕ੍ਰਾਈਮ ਵਧੀ ਜਾਂਦਾ ਵਾ, ਕੋਈ ਦੇਖਦਾ ਨਹੀਂ, ਕੋਈ ਕਰਦਾ ਨਹੀਂਗਾ। ਬਟ ਜਦੋਂ ਲੋਕ ਇਕੱਠੇ ਹੁੰਦੇ ਆ, ਕੋਈ ਗੱਲ ਕਰਦਾ ਵਾ, ਉਦੋਂ ਪ੍ਰਸ਼ਾਸਨ ਆਣ ਕੇ ਉਹਨਾਂ ਨੂੰ ਰੋਕ ਦਿੰਦਾ। ਉਦੋਂ ਉਹਨਾਂ ਨੂੰ ਅਸੀਂ ਮੰਗ ਇਹ ਕਰਦੇ ਆ ਵੀ ਜਿਹੜੇ ਆਣ ਕੇ ਇੱਥੇ parwasi ਰਹਿ ਕੇ ਕਰਨ ਡਿਆ ਸਾਰਾ ਕੁਝ, ਜਿਹੜੇ ਗਲਤੀਆਂ ਕਰ ਰਿਹਾ ਉਹਨੂੰ ਫੜਿਆ ਜਾਵੇ, ਜਿਹੜੇ ਆਪਣੇ ਮੁੰਡੇ ਆ ਉਹਨਾਂ ਨੂੰ ਰੋਜ਼ਗਾਰ ਮਿਲਿਆ ਜਾਵੇ।
ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਇੱਥੇ ਦੋ ਤਿੰਨ ਮੁੰਡੇ ਸੀਗੇ ਜਿਹੜੇ ਆਪਣੀ rehdi ਲਾਉਣਾ ਚਾਹੁੰਦੇ ਸੀਗੇ, ਉਹਨਾਂ ਨੂੰ ਨਹੀਂ ਲਾਉਣ ਦਿੱਤੀ ਗਈ। ਉਹਨਾਂ ਨੂੰ ਜਿਹੜੇ parwasi ਸੀ ਉਹ ਨਹੀਂ ਲਾਉਣ ਦਿੰਦੇ ਸੀ। ਅਸੀਂ ਕਹਿ ਕਹਿ ਕੇ ਉਹਨਾਂ ਦੀ rehdi ਲਵਾਈ ਆ।
ਉੱਥੇ ਰੁਕ ਰੁਕ ਕੇ ਉਹਨਾਂ ਦਾ ਕੰਮ ਕਰਾਇਆ ਵਾ, ਪਰ ਫੇਰ ਵੀ ਪ੍ਰਸ਼ਾਸਨ, ਉਦੋਂ ਪ੍ਰਸ਼ਾਸਨ ਨੂੰ ਇਹ ਨਹੀਂ ਦਿਖਦਾ ਵੀ ਆਹ ਕੀ ਚੱਲ ਰਿਹਾ ਵਾ, ਬਟ ਬਾਅਦ ਵਿੱਚ ਸਾਰੇ ਇਕੱਠੇ ਹੋ ਕੇ ਆਣ ਕੇ ਕਹਿਣ ਲੱਗ ਪੈਂਦੇ।
ਪਤਾ ਲੱਗਾ ਸੀ ਕਿ ਇੱਥੇ ਕੁਝ ਨਿਹੰਗ ਸਿੰਘ ਆਪਣੀ ਕੋਈ ਪ੍ਰਵਾਸੀਆਂ ਦੀਆਂ ਰੇਹੜੀਆਂ ਹਟਾ ਰਹੇ ਸੀ, ਪਰ ਅਸੀਂ ਇਹਨਾਂ ਨੂੰ ਆਣ ਕੇ ਕਿਹਾ ਵੀ ਜਦੋਂ ਤੁਸੀਂ SHO ਸਾਹਿਬ ਨੂੰ ਆਣ ਕੇ ਦਰਖਾਸਤ ਦਿਓ, ਜੇ ਕੋਈ ਬੰਦਾ ਕ੍ਰਿਮੀਨਲ ਹੈਗਾ ਜਾਂ ਜੇ ਕੋਈ ਬੰਦਾ ਦਾ ਕੋਈ ਜੁਰਮ ਬਣਦਾ ਹੋਊ, ਉਹ ਤੇ ਅਸੀਂ ਕਾਨੂੰਨ ਮੁਤਾਬਕ ਕਾਰਵਾਈ ਕਰਾਂਗੇ। ਬਾਕੀ SHO ਸਾਹਿਬ ਦੇ ਧਿਆਨ ਵਿੱਚ ਲਿਆ ਦਿੱਤਾ ਗਿਆ ਵਾ ਤੇ ਉਹਨਾਂ ਨੇ ਵੀ ਇਹੀ ਆਖਿਆ ਵੀ ਨਿਹੰਗ ਸਿੰਘਾਂ ਨੂੰ ਕਹੋ ਵੀ ਆਣ ਕੇ ਸਾਨੂੰ ਮਿਲਣ।
ਮੌਕੇ ਦੇ ਉੱਤੇ ਪਹੁੰਚੀ ਪੁਲਿਸ ਦੇ ਵੱਲੋਂ ਮਾਮਲਾ ਸ਼ਾਂਤ ਕਰਵਾਇਆ ਗਿਆ, ਪਰ ਉਧਰ ਪੰਜਾਬੀ ਨੌਜਵਾਨਾਂ ਨੇ ਕਿਹਾ ਕਿ ਪੁਲਿਸ ਵੈਰੀਫਿਕੇਸ਼ਨ ਤੋਂ ਬਿਨਾਂ ਕਿਸੇ ਵੀ ਗੈਰ ਪੰਜਾਬੀ ਨੂੰ ਉਹ ਆਪਣੇ ਇਲਾਕੇ ਦੇ ਵਿੱਚ rehdi ਨਹੀਂ ਲਗਾਉਣ ਦੇਣਗੇ। ਕਪੂਰਥਲਾ ਤੋਂ ਕਸ਼ਮੀਰ ਸਿੰਘ ਪੰਡਾਲ, punjabi lok channel.